ਹੋਰ ਚਾਹ ਪਾਣੀ
ਨਹੀਂ, ਨਹੀਂ, thank you, thank you, thank you ਭਾਜੀ, thank you, thank you. ਅੱਜ ਦਰਬਾਰ ਸਾਹਿਬ ਦਰਸ਼ਨਦਾਰ ਹੋਏ ਨੇ, ਤੋ ਬਹੁਤ ਆਨੰਦ ਆ ਰਿਹਾ ਜੀ।
ਦੁਨੀਆ ਭਰ ਦੇ ਵਿੱਚ punjabi ਆਪਣੀ ਸ਼ੌਕ ਦੇ ਕਾਰਨ ਜਾਣੇ ਜਾਂਦੇ ਨੇ।
ਇਹ ਆ ਆਪਣੀ ਜਿੰਦ ਤੇ ਆਪਣੀ ਜਾਨ। ਆ ਦੇਖੋ, ਮੇਰੇ ਲਈ ਕਿੰਨਾ ਪਿਆਰਾ ਗਿਫਟ ਬਣਾ ਕੇ ਲਿਆਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ and welcome back on my channel. ਮੈਂ ਹਾਂ harjeet singh। ਆਪਾਂ ਪਹੁੰਚ ਗਏ ਹਾਂ ਜੀ ਇੰਡੀਆ। ਅੱਜ ਫਾਈਨਲੀ ਉਹ ਦਿਨ ਆ ਗਿਆ ਕਿ ਜਰਨੀ the and ਕਰਨ ਦਾ। ਅੱਜ ਆਪਾਂ ਪਹੁੰਚ ਜਾਣਾ ਆਪਣੇ ਘਰ ਵੜੈਚ। ਪਹਿਲਾਂ ਤੇ ਸਾਰੀ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ, ਸਾਰੇ ਰਵਿੰਦਰ singh ਹੋਣਾਂ ਦੀ ਸਾਰੀ ਫੈਮਿਲੀ ਦਾ, ਭੈਣ ਜੀ ਹੋਣਾਂ ਦਾ, ਪਿਤਾ ਜੀ ਦਾ, ਮਾਤਾ ਜੀ ਦਾ। ਮਤਲਬ ਇੰਨੀ ਸੇਵਾ ਕੀਤੀ ਇਹਨਾਂ ਨੇ ਕਿ ਆਹ ਦੋਨੇ ਭੈਣਾਂ, ਇੱਕ ਭੈਣ ਦੇ ਹੱਥ ਕੱਪ ਹੁੰਦਾ ਸੀ, ਇੱਕ ਭੈਣ ਦੇ ਹੱਥ ਪਲੇਟ ਹੁੰਦੀ ਸੀਗੀ। ਤੇ thank you, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਤੁਹਾਡਾ, ਭੈਣ ਜੀ ਤੁਹਾਡਾ, ਮਾਤਾ ਪਿਤਾ ਜੀ ਤੁਹਾਡਾ। ਤੇ ਹੁਣ ਆਪਾਂ ਚੱਲਦੇ ਹਾਂ ਜੀ ਫਿਰ ਅੱਗੇ। ਅੱਜ ਸਕੈਜੂਲ ਜਿਹੜਾ ਵਾ, ਪਹਿਲਾਂ ਅਸੀਂ ਜਾ ਕੇ ਗੱਡੀ ਆਪਣੀ ਪਿਕ ਕਰਨੀ ਆ। ਗੱਡੀ ਦਾ ਬਹੁਤ ਸੋਹਣਾ ਕੰਮ ਕਰਤਾ ਉਹਨਾਂ ਨੇ। ਤੁਹਾਨੂੰ ਪਤਾ ਉਹਦੀਆਂ ਏਅਰ ਸਸਪੈਂਸ਼ਨ ਵੀ ਬੈਠੀਆਂ ਹੋਈਆਂ ਸੀ ਤੇ ਅੱਜ ਜਾ ਕੇ ਤੁਹਾਨੂੰ ਵੀ ਸਰਪ੍ਰਾਈਜ਼ ਆ ਕੇ ਮਿਲਣਾ। ਸੀਟਾਂ ਉਹਦੇ ਵਿੱਚ ਫਿਕਸ ਹੋ ਗਈਆਂ ਵਾ, ਏਅਰ ਸਸਪੈਂਸ਼ਨ ਬਿਲਕੁਲ ਸਹੀ ਕਰਤੇ ਆ। ਐਂਡ ਹੋਰ ਜਿਹੜਾ ਪਿੱਛੇ ਡਾਲਾ ਜਿਹਾ ਟੁੱਟਾ ਸੀਗਾ, ਉਹ ਵੀ ਸਹੀ ਹੋ ਗਿਆ। ਸੋ ਕੰਮ ਗੱਡੀ ਦੇ ਸਾਰੇ ਹੋ ਗਏ ਆ। ਗੱਡੀ ਚੱਕ ਕੇ ਆਪਾਂ ਜਾਣਾ ਦਰਬਾਰ ਸਾਹਿਬ। ਅੱਜ ਸਾਰੇ ਮੀਡੀਆ ਨਾਲ ਨਾਲ ਰੂਬਰੂ ਹੋ ਜਾਣਾ। Then ਮੁੜ ਕੇ ਜੋ ਪਰਿਵਾਰ ਮੇਰਾ ਆ ਰਿਹਾ, ਮੇਰਾ ਭਚੰਗੀ ਆ ਰਿਹਾ, ਵਾਈਫ ਆ ਰਹੀ, ਉਹਨਾਂ ਨੇ ਏਅਰਪੋਰਟ ਤੋਂ ਲੈ ਕੇ ਤੇ ਆਪਾਂ ਪਹੁੰਚ ਜਾਣਾ ਆਪਣੇ ਗ੍ਰਹਿ ਵਿਖੇ। ਤੋ ਚੱਲਦੇ ਹਾਂ ਜੀ ਫਿਰ ਬਿਨਾਂ ਕਿਸੇ ਦੇਰੀ ਤੋਂ ਰਵਿੰਦਰ singh ਜੀ ਦੇ ਕਾਰ ਤੇ। ਆਓ ਰਵਿੰਦਰ singh ਜੀ, ਬੈਠੋ ਫਿਰ। ਚੰਗਾ ਭਗਤ singh ਜੀ, ਬੁਲਾ ਦਿਓ ਫਿਰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੂੰ ਹੀ ਬੁਲਾ ਇੱਕ ਵਾਰ ਕਰ।
ਬੋਲ ਦੇ ਨਾ।
ਬੋਲ ਦੇ।
ਬੋਲ।
ਸਤਿ ਸ੍ਰੀ ਅਕਾਲ। ਇਹ ਹੁੰਦਾ ਜੀ, ਉਦਾਂ ਭਾਵੇਂ ਜੈਕਾਰੇ ਨਿਆਣੇ ਗੱਜਦੇ ਰਹਿਣ, ਜਦੋਂ ਆਪ ਫੈਮਿਲੀ ਕਹਵੇ ਉਦੋਂ ਨਹੀਂ ਜੈਕਾਰੇ ਗਜਾਉਣੇ ਹੁੰਦੇ। ਸੋ
ਉਸ ਤੱਕ ਨੇ ਤਾਂ ਸੀ ਉਦਣ ਰਾਤ ਵੇਖਣਾ।
ਹਾਂਜੀ, ਹਾਂਜੀ। ਚਲੋ ਠੀਕ ਆ ਜੀ ਸਾਰਿਆਂ ਨੂੰ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਸਹੀ ਹੈ, ਨਹੀਂ ਜਦੋਂ ਕਿਤੇ ਜਾਣਾ ਹੁੰਦਾ ਭਗਤ singh ਰੋਂਦਾ ਵਾ ਤੇ ਉਹਨੂੰ ਪੈਸੇ ਫੜਾ ਦਿੰਦਾ।
ਚੀਜ਼ੀ ਲੈ ਆਈ, ਚੀਜ਼ੀ ਲੈ ਆਈ। ਪੈਸੇ, ਪੈਸੇ। Very good.
Very good, ਚਲੋ ਜੀ। ਆਉਣੀਆਂ ਲੋਕਾਂ ਨੇ ਬਾਅਦ ਚ। ਹਾਂ।
ਇਹ ਦੇਖੋ ਜੀ, ਮੈਂ ਜਦੋਂ ਭਾਜੀ ਕੋਲ ਜਾਂਦਾ ਹੁੰਦਾ ਆ ਵਿਆਨਾ, ਤਿੰਨ ਵਾਰ ਮੈਂ ਜਾਂਦਾ, ਭਾਜੀ ਬਹੁਤ ਸੇਵਾ ਕਰਦੇ ਨੇ ਉੱਥੇ। ਭਾਜੀ ਕਿਸੇ ਵੀ ਚੀਜ਼ ਦੀ ਉੱਥੇ ਪ੍ਰੋਬਲਮ ਨਹੀਂ ਆਉਣ ਦਿੰਦੇ, ਮਤਲਬ ਕਿ ਕਮਾਲ ਕਰ ਦਿੰਦੇ ਨੇ। ਹੁਣ ਭਾਜੀ ਮੇਰੇ ਸ਼ਹਿਰ ਆਏ ਨੇ।
ਨਹੀਂ, ਆਪ ਹੁਣ ਵੇਖੋ, ਲਾਸਟ ਵਾਰੀ ਮੈਂ ਕਹਿਣਾ, ਫੜ ਲਓ।
ਨਹੀਂ, ਪਲੀਜ਼ ਭਾਜੀ, thank you.
ਠੀਕ ਹੈ ਜੀ।
ਹੁਣ ਕੀ ਕਰ ਸਕਦੇ ਇੱਥੇ? ਇਹ ਜਦੋਂ ਦੇ ਚੱਲੇ ਆਪਾਂ, ਇਟਲੀ ਹੋਵੇ, ਉਹ ਹੋਵੇ, ਫਿਰ ਮੈਂ ਕੀ ਕਰਾਂ ਹੁਣ? ਮੈਨੂੰ ਤੇ ਮੇਰੀ ਆਡੀਅੰਸ ਨੇ ਲਾਹਨਤਾਂ ਪਾਉਣ ਡਹਿ ਪੈਣਾ, ਯਾਰ ਇਹ ਕੀ ਹੋ ਕੀ ਰਿਹਾ ਤੇਰੇ ਨਾਲ? ਮੈਨੂੰ ਖੁਦ ਸਮਝ ਨਹੀਂ ਲੱਗਣ ਡਈ।
ਨਹੀਂ ਨਹੀਂ, ਲਾਹਨਤਾਂ ਨਹੀਂ ਪਾਏਗਾ ਕੋਈ, ਇਹ ਪਿਆਰ ਹੈ ਭਾਈ ਤੁਹਾਡੇ ਨਾਲ।
ਚਲੋ ਠੀਕ ਆ ਜੀ ਫਿਰ, ਚੰਗਾ ਭਾਜੀ ਫਿਰ, ਓਕੇ ਜੀ, ਵਾਹਿ ਖਾਲਸਾ ਜੀ ਫਤਿਹ।
ਬਾਈ, thank you so much.
ਚੰਗਾ ਵੀਰ ਜੀ, ਚੰਗਾ, ਵਾਹਿ ਖਾਲਸਾ। ਕੀ ਹਾਲ?
ਆਇਆ ਨਹੀਂ ਨਾਲ ਅੱਜ?
ਕਿਹੜਾ?
ਤੁਹਾਡੇ ਨਾਲ ਆਇਆ ਜਿਹੜਾ।
ਨਹੀਂ, ਉਹ ਕੁਐਟਾ ਤੋਂ ਸੀਗਾ, ਉਹ ਪਾਕਿਸਤਾਨੀ ਸੀਗਾ ਮੁੰਡਾ।
ਠੀਕ ਆ, ਠੀਕ ਆ। ਹਾਂਜੀ ਹਾਂਜੀ, ਫਿਰ ਤੁਸੀਂ ਰਹੇ ਨਾਸਰ ਹੋਣਾ ਇੱਕ ਦਿਨ?
ਹਾਂਜੀ ਹਾਂ, ਮੈਂ ਉਹਨਾਂ ਕੋਲ ਰਿਹਾ ਸੀ, ਥੋੜਾ ਚਿਰ ਹੀ ਰਿਹਾ ਸੀਗਾ, ਭਾਜੀ ਦੀ ਫਲਾਈਟ ਸੀਗੀ ਥੋੜਾ ਟਾਈਮ।
ਹਾਂਜੀ ਹਾਂਜੀ, ਆਹ ਉਹਨਾਂ ਨੇ ਫਲਾਈਟ ਹੀ ਦੁਬਈ ਜਾਣਾ ਇਹਨਾਂ ਨੇ।
ਹਾਂ, ਹੁਣ ਵਾਪਸੀ ਤੇ ਜਿਹੜਾ ਕਿ ਖੁੱਲਾ ਟਾਈਮ ਲੈ ਕੇ ਜਾਣਾ।
ਪਹਿਲਾਂ ਉਹਨਾਂ ਕੋਲ ਟਰੈਵਲ ਕਪਲ ਹੋ ਗਿਆ ਇਹ ਟਰੈਵਲ, ਉਹ ਵੀ ਰਹਿ ਕੇ ਆਏ ਬੜਾ ਚਿਰ।
ਹਾਂ, ਅੱਛਾ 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 ਅੱਛਾ,
ਹਾਂਜੀ ਹਾਂਜੀ, ਤੇ ਤੁਸੀਂ ਆਏ ਤੇ ਗੁਰਚੇਤਕ ਨਹੀਂ ਹੈਗਾ ਜਿਹੜਾ ਗੁਰਚੇਤਕ ਜਿਹੜਾ ਐਕਟਰ ਆ, ਉਹ ਵੀ ਉਹਨਾਂ ਕੋਲ ਮੇਰੇ ਨਾਲ ਗਿਆ ਸੀ ਤੁਹਾਡੇ ਤੋਂ ਬਾਅਦ।
ਹਾਂਜੀ ਹਾਂਜੀ, ਅੱਛਾ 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 ਅੱਛਾ। ਚਲੋ ਠੀਕ ਆ, ਵਧੀਆ ਲੱਗਾ ਜੀ ਮਿਲ ਕੇ।
ਠੀਕ ਹੈ, ਬਹੁਤ ਵਧੀਆ ਲੱਗਾ ਬਾਬਾ ਜੀ।
Thank you, thank you, thank you, thank you ਵੀਰ ਜੀ, thank you ਭਾਜੀ, ਚੰਗਾ।
photo ਖਿੱਚ ਭਾਜੀ ਨਾਲ ਫੋਟੋ ਟਰੱਕ ਹੁੰਦੇ ਜਿਹੜੇ ਉਧਰ ਦੇ ਬਾਹਰ ਦੇ europe ਦੇ।
ਹਾਂਜੀ ਹਾਂਜੀ ਜੀ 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 ਜੀ, ਉਹ ਫਿਰ ਉਸ ਤਰੀਕੇ ਨਾਲ ਮੋਡੀਫਾਈ, ਇੱਕ ਜਾਣੇ ਨੇ ਵਿੱਚ ਰਹਿਣਾ, ਦੋਵਾਂ ਨੇ ਰਹਿਣਾ, ਜਾਂ ਚਾਹਨਾ ਫੈਮਿਲੀ ਨੇ ਜਿੱਦਾਂ ਟਰੈਵਲ ਕਰਨਾ। ਹੁਣ ਇਹ ਇੱਕ ਜਾਣੇ ਲਈ ਮੋਡੀਫਾਈ ਕਰਾਇਆ ਸੀ ਆਪਣੇ।
ਉਹ ਸੌਣਾ ਹੋਰ ਚਾਹ ਪਾਣੀ ਸੇਵਾ ਦੱਸੋ।
ਨਹੀਂ ਨਹੀਂ, thank you, thank you, thank you ਭਾਜੀ, thank you, thank you, thank you, thank you.
ਬਹੁਤ ਵਧੀਆ ਜੁਗਾੜ। ਇਹ ਹੁਣ ਉੱਥੇ ਜਾਣੀ ਦਰਬਾਰ ਸਾਹਿਬ ਲੱਗੀ।
ਹਾਂਜੀ, ਉਹ ਥੋੜਾ ਚਿਰ ਮੀਡੀਆ ਨੇ ਉੱਥੇ ਮਿਲਣਾ ਤੇ ਫਿਰ ਉਸ ਤੋਂ ਬਾਅਦ ਵਿੱਚ ਅਸੀਂ ਫਿਰ। ਹਾਂਜੀ, ਅਰੇ ਨਹੀਂ, ਧੰਨਵਾਦ ਜੀ, ਧੰਨਵਾਦ, ਧੰਨਵਾਦ, Thank you, thank you.
ਕੋਈ ਨਹੀਂ, ਸਾਡੇ ਲਾਇਕ ਸੇਵਾ ਵੀ ਦੱਸੋ। ਚੰਗਾ ਅੱਛਾ।
ਆਪਣੇ ਸੰਦੀਪ ਸਿੰਘ ਜੀ ਹੁਣੀ ਆ ਗਏ ਨੇ, ਇਹ ਸਾਨੂੰ ਹੁਣ ਡਾਇਰੈਕਸ਼ਨ ਜਿਹੜੀ ਆ ਦਿਖਾ ਕੇ ਤੇ ਲੈ ਕੇ ਜਾਣਗੇ ਦਰਬਾਰ ਸਾਹਿਬ ਤੱਕ। ਤੇ thank you ਭਾਜੀ। ਇਹ ਆਪਣਾ ਕਿਹੜਾ ਕਿਹੜਾ ਰੋਡ ਲੈਣਾ ਸੀ, ਕਿੱਧਰ ਨੂੰ ਜਾਣਾ ਜੇ? ਅੱਛਾ, ਬਸ ਇੱਦਾਂ ਡਾਇਰੈਕਸ਼ਨ ਹੀ ਚੱਲਣੀ ਆ। ਚਲੋ ਚੜ੍ਹਦੀ ਕਲਾ। ਤੁਸੀਂ ਐ ਕਹਿਣਾ ਸੱਜੇ ਖੱਬੇ ਸਿੱਧਾ, ਸੱਜੇ ਖੱਬੇ, ਤੇ ਪਹੁੰਚ ਗਏ ਆਪਾਂ।
ਸਤਿਨਾਮ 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 ਵਾਹਿਗੁਰੂ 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 ਵਾਹਿਗੁਰੂ। ਸਤਿਨਾਮ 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 ਵਾਹਿਗੁਰੂ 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 ਸਤਿਨਾਮ।
ਪਹਿਲਾਂ ਜੀ ਆਏ ਹੋਏ ਸਾਰੇ ਨਿਊਜ਼ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਸਟਰੀਆ ਤੋਂ ਜਰਨੀ ਮੇਰੀ ਜਿਹੜੀ ਆ 7 ਸਤੰਬਰ ਤੋਂ ਸ਼ੁਰੂ ਹੋਈ ਸੀਗੀ ਤੇ ਤਕਰੀਬਨ 5 ਮਹੀਨੇ ਮੈਨੂੰ ਲੱਗ ਗਏ ਇੱਥੇ ਤੱਕ ਪਹੁੰਚਦੇ ਆ, ਕਿਉਂਕਿ ਮਿਸ਼ਨ ਇਹ ਸੀਗਾ ਕਿ countries ਜਿਹੜੀਆਂ ਉਹ ਕ੍ਰਾਸ ਨਹੀਂ ਕਰਨੀਆਂ, countries ਨੂੰ ਐਕਸਪਲੋਰ ਕਰਦੇ ਆਉਣਾ। ਸੋ ਸਾਰੀਆਂ ਜਿਹੜੀਆਂ countries ਨੂੰ ਉਹਨਾਂ ਨੂੰ ਐਕਸਪਲੋਰ ਕਰਦੇ ਕਰਦੇ ਅੱਜ ਆਪਾਂ 5 ਮਹੀਨਿਆਂ ਬਾਅਦ ਆਪਣੀ ਜਿਹੜੀ ਆ ਜਨਮ ਭੂਮੀ ਜਿਹਨੂੰ ਆਪਾਂ ਕਹਿ ਸਕਦੇ ਆ, ਉਸ ਜਗ੍ਹਾ ਤੇ ਆਪਾਂ ਪਹੁੰਚੇ ਆ ਤੇ ਅੱਜ ਦਰਬਾਰ ਸਾਹਿਬ ਦਰਸ਼ਨਦਾਰ ਹੋਏ ਨੇ। ਸੋ ਬਹੁਤ ਆਨੰਦ ਆ ਰਿਹਾ ਜੀ।
ਲਓ ਜੀ, ਮੀਡੀਆ ਦੇ ਵੀ ਰੂਬਰੂ ਹੋ ਗਏ ਆ। ਹੁਣ ਆਪਾਂ ਜਾਂਦੇ ਪਏ ਆ ਕਿੰਗ ਹੈਂਡਕ੍ਰਾਫਟਸ। ਵੀਰ ਜੀ ਹੋਣਾਂ ਨੇ ਇਨਵਾਈਟ ਕੀਤਾ ਹੈ। ਉੱਥੇ ਥੋੜਾ ਚਿਰ ਰੁਕ ਕੇ ਫਿਰ ਆਪਾਂ ਅੱਗੇ ਜਾਵਾਂਗੇ ਏਅਰਪੋਰਟ। ਤੇ ਰਵਿੰਦਰ singh ਦਾ ਕੁਲਚਾ ਰਹਿ ਜਾਣਾ ਜੀ। ਇਹ ਕਹਿੰਦਾ ਸੀ ਕਿ ਕੁਲਚਾ ਅੱਜ ਇੱਕ ਵਾਰੀ ਹੋਰ ਹੋ ਜਾਵੇ, ਬਟ ਮੈਨੂੰ ਲੱਗਦਾ ਨਹੀਂ ਤੁਹਾਡਾ ਕੁਲਚਾ singh ਸਾਹਿਬ ਖਾਧੇ ਜਾਣਾ। ਬਟ ਫਿਰ ਵੀ ਜੇ ਟਾਈਮ ਹੋਇਆ ਤੇ ਅਗਰ ਜਲਦੀ ਫ੍ਰੀ ਹੋ ਗਏ।
ਅਗਰ ਜਲਦੀ ਫ੍ਰੀ ਹੋ ਗਏ ਤੇ ਉੱਥੋਂ ਵਾਲਾ ਕੁਲਚਾ।
ਸੋ ਅਸੀਂ ਹੁਣ ਫੋਲੋ ਕਰ ਰਹੇ ਹਾਂ ਇਸ ਸਕੂਟਰੀ ਕਹਿੰਦੇ ਇੱਥੇ ਹਾਂਡਾ ਦੀ, ਐਕਟਿਵਾ ਨੂੰ ਫੋਲੋ ਕਰ ਰਹੇ ਹਾਂ ਤੇ ਅਲਫਾ 1 ਮਾਲ ਦੇ ਲਾਗੇ ਸਾਗੇ ਇਹਨਾਂ ਦਾ ਜੋ ਫੈਕਟਰੀ ਆ ਉੱਥੇ ਕਿੰਗ ਹੈਂਡਕ੍ਰਾਫਟ ਦੇ ਨਾਂ ਤੇ।
ਐਕਟਿਵਾ, ਹਾਂਜੀ।
ਦੁਨੀਆ ਭਰ ਦੇ ਵਿੱਚ punjabi ਆਪਣੀ ਸ਼ੌਕ ਦੇ ਕਾਰਨ ਜਾਣੇ ਜਾਂਦੇ ਨੇ ਤੇ ਜਿੱਥੇ ਵੀ ਚੱਲ ਜਾਓ ਪੰਜਾਬੀਆਂ ਦੀ ਸ਼ਾਨ ਵੱਖਰੀ ਨਜ਼ਰ ਆਉਂਦੀ ਹੈ। ਤਾਂ ਇਸ ਸ਼ੌਕ ਦੀ ਅੱਜ ਤੁਹਾਨੂੰ ਇੱਕ ਅਲੱਗ ਤਸਵੀਰ ਦਿਖਾਉਣ ਜਾ ਰਹੇ ਹਾਂ। ਗੱਲ ਕਰ ਰਹੇ ਹਾਂ ਆਸਟਰੀਆ ਦੇ ਇੱਕ ਨਾਗਰਿਕ ਸਰਦਾਰ harjeet singh ਦੀ, ਜੋ ਕਿ ਦੁਨੀਆ ਦੇ ਵਿੱਚ ਟਰੈਵਲ ਕਰ ਰਹੇ ਨੇ ਤੇ ਕਾਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਖੂਬਸੂਰਤੀ ਨਾਲ ਤਿਆਰ ਕੀਤੀ ਤੇ ਸਰਦਾਰ ਸਾਹਿਬ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਾਂਗੇ। ਲੁੱਕਸ ਵੀ ਤੁਸੀਂ ਦੇਖੋ ਪੂਰੀ ਪ੍ਰੋਪਰ ਤਰੀਕੇ ਦੇ ਨਾਲ, ਜਿਸ ਤਰ੍ਹਾਂ ਕਿ ਇੱਕ ਰਾਈਡਰ ਦੀ ਲੁੱਕ ਹੁੰਦੀ ਹੈ ਉਸ ਤਰ੍ਹਾਂ ਦੀ ਲੁੱਕ ਦੇ ਨਾਲ ਨਜ਼ਰ ਆਣੇ। ਬਾਈ ਜੀ, ਸਭ ਤੋਂ ਪਹਿਲਾਂ ਗੱਡੀ ਤੇ ਅਸੀਂ ਦੇਖ ਲਈ, ਪਜਾਮਾ ਵੀ ਕੋਈ ਸਪੈਸ਼ਲੀ ਤਿਆਰ ਕੀਤਾ ਹੈ ਮੈਂ ਕਿਹਾ ਟਰੈਵਲ ਕਰਨਾ।
ਸਭ ਤੋਂ ਪਹਿਲਾਂ ਤੇ ਮੈਂ ਗ੍ਰੇਟ ਪੰਜਾਬ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਦੇਖੋ ਜੀ, ਮੈਂ ਵਾਂ ਇੱਕ ਐਡਵੈਂਚਰਿੰਗ ਬੰਦਾ ਤੇ ਇਹ ਜਿਹੜਾ ਫੰਕੀ ਸਟਾਈਲ 'ਚ ਰਹਿਣਾ, ਕੈਜੂਅਲ ਰਹਿਣਾ, ਕੰਫਰਟੇਬਲ ਰਹਿਣਾ ਮੈਨੂੰ ਪਸੰਦ ਆ। ਆਪਾਂ ਪਹੁੰਚ ਗਏ ਆ ਅਨੂਪ ਵੀਰੇ ਹੋਣਾ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਆਪਣੀ ਜਿੰਦ ਤੇ ਆਪਣੀ ਜਾਨ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਆਪਣੀ ਜਾਨ ਵਸਦੀ ਆ ਜੀ ਸ਼ਸਤਰਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਵੀਰ ਜੀ ਹੋਣੀ ਇੱਥੇ ਜਿਹੜੇ ਆ ਕਿ ਸ਼ਸਤਰ ਤਿਆਰ ਕਰਦੇ ਨੇ। ਪਿਛਲੇ ਮੈਨੂੰ ਲੱਗਦਾ ਤੁਹਾਡਾ ਜਨਮ ਵੀ ਇੱਥੋਂ ਦਾ ਹੀ ਆ, ਹਨਾ?
ਜੀ ਜੀ, ਬਿਲਕੁਲ ਜੀ, ਬਿਲਕੁਲ ਇੱਥੋਂ।
ਤੁਹਾਡੇ ਪਿਤਾ ਜੀ ਵੀ ਇੱਥੋਂ ਦੇ ਹੀ ਜੰਮਪਲ ਨੇ?
ਬਿਲਕੁਲ ਜੀ, ਹਾਂਜੀ।
ਹਾਂਜੀ।
ਆਪਣਾ ਇੱਥੇ ਜੀ ਵਰਕਸ਼ਾਪ ਨੂੰ ਹੋ ਗਏ ਜੀ 38 ਤੋਂ 40 ਸਾਲ ਜੀ ਪੁਰਾਣੀ, ਮੇਰੇ ਜੰਮਣ ਤੋਂ ਪਹਿਲੋਂ ਦੀ ਹੈ ਜੀ।
ਅੱਛਾ ਅੱਛਾ ਅੱਛਾ
ਸੋ ਮੈਂ ਇੱਥੋਂ ਦਾ ਹੀ ਜਨਮ ਮੇਰਾ ਤੇ ਇੱਥੇ ਜੰਮੇ ਪਲੇ ਆਪਾਂ। ਸੋ ਦਾਦਾ ਜੀ ਵੀ ਸਾਡੇ ਕੰਮ ਕਰਦੇ ਸੀ ਜੀ ਪਹਿਲੋਂ, ਤੇ ਸਾਡੇ ਪੜਦਾਦਾ ਜੀ ਵੀ ਕੰਮ ਕਰਦੇ ਸੀ।
ਅੱਛਾ,
ਆਪਾਂ ਬਲੈਕ ਸਮਿਥ ਹਾਂ ਜੀ, ਲੋਹਾਰ ਜਿਹਨੂੰ ਕਹਿੰਦੇ ਆ, ਰਾਮਗੜ੍ਹੀਏ singh ਆਪਾਂ।
ਠੀਕ ਠੀਕ ਹੈ,
ਸੋ ਪੜਦਾਦਾ ਜੀ ਵੀ ਕੰਮ ਕਰਦੇ ਸੀ, ਦਾਦਾ ਜੀ ਵੀ ਕਰਦੇ ਸੀ, ਮੇਰੇ ਪਿਤਾ ਜੀ ਵੀ ਕਰਦੇ ਸੀ, ਹੁਣ ਅੱਗੋਂ ਮੈਂ ਵੀ ਕਰ ਰਿਹਾ ਜੀ ਉਹੀ ਕੰਮ।
ਠੀਕ। ਵਾਹ, ਤੁਸੀਂ ਸ਼ਸਤਰ ਐਕਸਪੋਰਟ ਵੀ ਕਰਦੇ ਆ ਇੱਥੋਂ?
ਹਾਂਜੀ, ਬਿਲਕੁਲ ਜੀ। ਆਪਣੇ ਜਿਹੜੇ
ਸੋ ਬਿਲਕੁਲ ਜੀ, ਜਿਹੜਾ ਕਿ ਮੈਂ ਇੱਥੇ ਲਿੰਕ ਇੱਥੇ ਪਾ ਦੂੰਗਾ ਥੱਲੇ ਭਾਈ ਸਾਹਿਬ ਜੀ ਹੁਣਾਂ ਦਾ ਕੰਟੈਕਟ, ਇੰਸਟਾਗ੍ਰਾਮ ਤੇ ਵੀ ਇਹਨਾਂ ਦਾ ਪੇਜ ਹੈਗਾ ਜਿੱਥੋਂ ਤੁਸੀਂ ਕੰਟੈਕਟ ਕਰ ਸਕਦੇ ਆ। ਮਾੜਾ ਦੱਸੋ ਇੰਸਟਾਗ੍ਰਾਮ ਤੇ।
ਹਾਂਜੀ, ਇੰਸਟਾਗ੍ਰਾਮ 'ਤੇ ਆਪਣਾ ਪੇਜ ਹੈ ਜੀ, ਕਿੰਗ ਹੈਂਡੀਕ੍ਰਾਫਟ ਦੇ ਨਾਮ 'ਤੇ ਹੈ ਜੀ। ਸੋ ਅਸੀਂ ਕਿਸੇ ਵੀ ਤਰ੍ਹਾਂ ਦੇ ਸ਼ਸਤਰ ਜੇ ਤੁਸੀਂ ਕਰਾਉਣੇ ਹੋ ਤਿਆਰ, ਔਨ ਆਰਡਰ ਵੀ ਆਪਾਂ ਕਰਦੇ ਹਾਂ ਤਿਆਰ।
ਹਾਂਜੀ,
ਸੋ ਜਿਹੜੀ ਸਾਡੀ ਸ਼ਿਪਿੰਗ ਆ ਵਰਲਡ ਵਾਈਡ ਅਵੇਲੇਬਲ ਹੈ ਜੀ। ਸੋ ਜਿੱਦਾਂ ਵੀ ਤੁਸੀਂ ਕਹੋਗੇ ਸੇਵਾ ਦਾ ਜ਼ਰੂਰ ਮੌਕਾ ਦਿਓ। ਭਾਈ ਸਾਹਿਬ ਹੁਣੀ ਆਏ ਨੇ, ਬਹੁਤ ਪਿਆਰ ਹੈ ਜੀ ਇਹਨਾਂ ਨਾਲ।
ਬਾਕੀ ਤੁਸੀਂ ਥੱਲੇ ਬਸ ਜਦੋਂ ਵੀ ਇਹਨਾਂ ਨੂੰ ਕਾਲ ਕਰਨਾ, harjeet ਐਡਵੈਂਚਰ ਬਾਰੇ ਦੱਸ ਦਿਓ, ਤੁਹਾਨੂੰ ਡਿਸਕਾਊਂਟ ਵੀ ਦੇਣਗੇ।
ਬਿਲਕੁਲ ਜੀ, ਬਿਲਕੁਲ ਮਿਲੇਗਾ ਜੀ, ਬਿਲਕੁਲ ਜੀ, ਹਾਂਜੀ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹ ਹੁਣ ਜ਼ਿੰਮੇਵਾਰੀ ਬਣ ਗਈ ਜੇ, ਜਿਹੜਾ ਮੇਰੇ ਨਾਂ ਤੇ ਆਊਗਾ ਤੁਸੀਂ ਉਹਨੂੰ ਡਿਸਕਾਊਂਟ ਜ਼ਰੂਰ ਦੇਣਾ ਜੇ।
ਤੁਸੀਂ ਸੇਵਾ ਦਾ ਮੌਕਾ ਦਿਓ, ਬਿਲਕੁਲ ਜੀ ਕਰਾਂਗੇ ਜੀ, ਬੇਫਿਕਰ ਹੋ।
ਠੀਕ ਹੈ, ਹਾਂਜੀ ਹਾਂਜੀ। ਚਲੋ ਜੀ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, ਤੁਸੀਂ ਦਰਸ਼ਨਦਾਰ ਕਰਾਏ ਸ਼ਸਤਰਾਂ ਦੇ। ਜੀ ਅਸੀਂ ਸਵੀਕਾਰ ਕਰਦੇ ਹਾਂ ਤੁਹਾਡਾ ਪਿਆਰ ਤੇ ਸ਼ਸਤਰਾਂ ਦੇ ਨਾਲ ਸਾਨੂੰ ਪਿਆਰ ਬੜਾ ਤੇ ਪਿਆਰ ਭਰਾਵਾ ਇਸ ਜਰਨੀ 'ਚ ਮਿਲ ਬੜਾ ਰਿਹਾ। ਕਿੰਗ ਹੈਂਡਕ੍ਰਾਫਟ ਇਹਨਾਂ ਦੀ ਜਿਹੜੀ ਇੱਕ ਵਰਕਸ਼ਾਪ ਆ ਜਿੱਥੇ ਕਿ ਸ਼ਸਤਰਾਂ ਦੀ ਸਾਰੀ ਸੇਵਾ ਕਰਦੇ ਨੇ, ਸ਼ਸਤਰ ਦਿੰਦੇ ਨੇ ਤੇ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ। ਹੋ ਸਕਦਾ ਤੁਸੀਂ ਇੱਥੇ ਆਓਗੇ ਤੁਹਾਨੂੰ ਵੀ ਕੋਈ ਤੋਹਫਾ ਵੀ ਮਿਲੇ ਨਾਲ। ਹਾਂਜੀ, ਤੋ ਸੋ thank you Bhai Sahib, ਸ਼ਸਤਰਾਂ ਨਾਲ ਬਹੁਤ ਪਿਆਰ ਹੈ, ਇਹਨੂੰ ਆਪਾਂ ਹਮੇਸ਼ਾ ਆਪਣੇ ਅੰਗ ਦੇ ਨਾਲ ਲਾ ਕੇ ਰੱਖਾਂਗੇ।
ਬਿਲਕੁਲ ਜੀ, ਬਿਲਕੁਲ।
Thank you ਤੁਹਾਡੇ ਪਿਆਰ ਵਾਸਤੇ। ਤੋ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ਣ, ਤੁਸੀਂ ਹੋਰ ਤਰੱਕੀਆਂ ਕਰੋ, ਸੱਚੇ ਪਾਤਸ਼ਾਹ ਦੇ ਰਹਿਮਤ ਕਰ। ਆਹ ਵਾ ਜੀ ਇੱਕ ਸ਼ਸਤਰ, ਇਹ ਦਰਸ਼ਕਾਂ ਨੂੰ ਦੱਸੋ ਸ਼ਸਤਰ ਬਾਰੇ।
ਹਾਂਜੀ, ਜ਼ਰੂਰ ਜ਼ਰੂਰ। ਪੇਜ ਕਾਉ ਜੀ ਆ, ਉਹਦੀ ਟਾਈਪ ਦੇ ਵਿੱਚ ਨਾ ਇੱਕ ਕਰਦ ਕਹਿੰਦੇ ਆ ਜੀ ਇਹਨੂੰ।
ਅੱਛਾ ਜੀ।
ਤੇ ਇਹ ਸਾਰੀ ਸਿੰਗਲ ਪੀਸ ਆ ਜੀ।
ਅੱਛਾ ਜੀ।
ਫੋਰਜ ਕਰਕੇ ਤਿਆਰ ਕੀਤੀ ਆ। ਸੋ ਇਹਦਾ ਜਿਹੜਾ ਸਾਈਜ਼ ਆ 10 ਇੰਚੀ ਆ। ਪਿਛਲੇ ਬੰਨੇ ਇਹਦੇ ਜਿਹੜਾ ਕੈਮਲ ਬੋਨ ਲੱਗੀ ਹੈ ਹੈਂਡਲ। ਸੋ ਇਹ ਜਿੰਨਾ ਵੀ ਥੋੜਾ ਜਿਹਾ ਆਪਾਂ ਇੱਥੇ ਮਾਰਕਾ ਵੀ ਦਿੱਤਾ ਹੈ ਆਪਣਾ, ਤੇ ਟੋਟਲੀ ਹੈਂਡਮੇਡ ਆ, ਫੁੱਲ ਸ਼ਾਰਪ ਆ। ਸੋ ਜਿਹੜਾ ਇਹਦਾ ਮਿਆਨ ਆ, ਇਹ ਹੈਗਾ ਜੀ ਲੈਦਰ, ਜਿਹਨੂੰ ਆਪਾਂ ਪਿਓਰ ਲੈਦਰ ਆ ਜੀ, ਉਹ ਚੀਜ਼ ਦਾ ਬਣਿਆ ਹੋਇਆ। ਮਿਆਨ ਪਹਿਲੋਂ ਲੱਕੜ ਦਾ, ਲੱਕੜ ਉੱਤੇ ਹੱਥ ਦੀ ਸਿਲਾਈ ਆ ਲੈਦਰ ਦੀ, ਤੇ ਵਿਦ ਇਹਦੀ ਵਾਈਟ ਕਾਪਰ ਠੋਕਰ ਆ ਇਹ ਚਤਰਾਈ ਵਾਲੀ। ਸੋ ਇਸ ਕਰਕੇ ਆਪਣਾ ਠੋਕਰ ਜਿਹੜੀ ਲਾਈ ਆ, ਥੋੜਾ ਜਿਹਾ ਜੱਚਦਾ ਪੀਸ। ਲੈਦਰ ਦਾ ਗਾਤਰਾ ਹੈ ਜੀ, ਪਿਓਰ ਲੈਦਰ ਜਿਹਨੂੰ ਕਹਿੰਦੇ ਆਪਾਂ।
ਠੀਕ ਹੈ।
ਵੇਅਰ ਕਰਨ ਚ ਇਹ ਜਿਹੜਾ ਆਪਾਂ ਡੇਲੀ ਵੇਅਰ ਕਰ ਸਕਦੇ ਆ, ਲੈਦਰ ਸੌਫਟ ਆ।
ਹਾਂਜੀ।
ਸੋ ਨਾ ਇਹ 'ਚ ਆਪਾਂ ਨੂੰ ਗਰਮੀ ਲੱਗ ਸਕਦੀ ਨਾ ਕੁਛ, ਇਹ ਮਤਲਬ ਵੇਅਰ ਕਰ ਸਕਦੇ ਡੇਲੀ ਤੇ ਆਪਾਂ ਨੂੰ ਈਜ਼ੀਲੀ ਰਹੂਗਾ। ਸੋ ਜਿਹੜੀ ਇਹ ਕੰਘੀ ਆ ਜੀ, ਇਹ ਹੈਂਡਮੇਡ ਆ, ਹੱਥ ਦੇ ਬਣੇ ਹੋਏ।
ਠੀਕ ਹੈ ਜੀ। ਅੱਛਾ, ਵਾਹ ਜੀ ਵਾਹ।
ਇਹ ਹੱਥ ਦੇ ਆ ਜੀ, ਆਪਣੇ ਹੱਥ ਦੇ ਬਣੇ ਹੋਏ ਕੰਘੇ ਆ। ਸੋ ਜਿਹੜਾ ਜੀ ਕੱਲਾ ਕੱਲਾ ਜਿਹੜਾ ਦੰਦਾ ਇਹ ਹੱਥ ਨਾਲ ਤਿਆਰ ਕੀਤਾ ਆ, ਕੱਲਾ ਕੱਲਾ ਆਪ ਘੜਿਆ ਜੀ।
ਠੀਕ ਹੈ।
ਸੋ ਇਹ ਜਿਹੜੀ ਲੱਕੜ ਆ, ਇਹਨੂੰ ਟਾਹਲੀ ਕਹਿੰਦੇ ਆ ਜੀ। ਇੱਕ ਲਾਲ ਚੰਦਨ ਹੁੰਦੀ ਆ, ਇੱਕ ਟਾਹਲੀ ਹੁੰਦੀ ਹੈ, ਕਾਲੀ ਟਾਹਲੀ ਦਾ ਬਣਿਆ ਜੀ।
ਅੱਛਾ ਜੀ।
ਸੋ ਇਹ ਤੁਸੀਂ ਵਰਤੋ ਤੇ ਮੈਨੂੰ ਜ਼ਰੂਰ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਨੂਪ ਵੀਰ ਹੋਣਾ ਕੋਲੋਂ ਸ਼ਸਤਰਾਂ ਦੇ ਦਰਸ਼ਨਦਾਰ ਕਰਕੇ ਹੁਣ ਆਪਾਂ ਜਾ ਰਹੇ ਹਾਂ ਜੀ ਏਅਰਪੋਰਟ ਵੱਲ ਨੂੰ। ਸੋ thank you ਸਾਰੇ ਵੀਰਾਂ ਦਾ, ਤੇ thank you ਵੀਰ ਜੀ ਐਂਡ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you Bhai Sahib ਤੇ ਮਾਤਾ ਜੀ ਧੰਨਵਾਦ ਜੀ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੋਂ ਬੇਸਿਕਲੀ ਜਿਹੜਾ ਕਿ ਟਾਈਮ ਤਕਰੀਬਨ 20 ਤੋਂ 25 ਮਿੰਟ ਲੱਗਣੇ ਏਅਰਪੋਰਟ ਤੇ। ਏਅਰਪੋਰਟ ਤੋਂ ਕਲੈਕਟ ਕਰਕੇ ਫਿਰ ਆਪਾਂ ਅੱਗੇ ਚੱਲਦੇ ਆ ਆਪਣੇ ਗ੍ਰਹਿ ਵਿਖੇ। ਚਲੋ ਏਅਰਪੋਰਟ ਪਹੁੰਚ ਗਏ ਆ ਜੀ। ਤੇ ਜਦੋਂ ਤੁਸੀਂ ਆਪਣੇ ਧਾਰਮਿਕ ਚਿੰਨ੍ਹ ਇਸ ਤਰੀਕੇ ਨਾਲ ਦੇਖਦੇ ਆ ਤੇ ਕਿੰਨੀ ਖੁਸ਼ੀ ਹੁੰਦੀ ਹੈ ਏਅਰਪੋਰਟ ਤੇ ਆਣ ਕਰਕੇ। ਇੰਨੇ ਥਾਂ ਤੇ ਟਰੈਵਲ ਕਰਕੇ ਆਏ ਆ, ਮਸਜਿਦਾਂ ਦੇਖੀਆਂ, ਚਰਚਾਂ ਦੇਖੀਆਂ ਤੇ ਆਪਣੇ ਗੁਰੂ ਰਾਮਦਾਸ ਨਗਰੀ ਤੇ ਦੇਖੋ ਏਅਰਪੋਰਟ ਦੇ ਉੱਪਰ ਕੇਸਰੀ ਨਿਸ਼ਾਨ, ਖੰਡਾ ਲਿਖਿਆ ਵੀ ਹੈ, ਖੰਡਾ ਸਾਹਿਬ ਸਿੱਖ ਧਰਮ ਦਾ ਪ੍ਰਤੀਕ। ਤੇ ਇੱਧਰ ਸਾਹਮਣੇ ਹੈ ਜੀ ਏਅਰਪੋਰਟ, ਜਿੱਥੋਂ ਕਿ ਆਪਣੇ ਰਣਤੇਜ ਸਿੰਘ ਹੁਣਾਂ ਨੇ ਹੁਣ ਬਾਹਰ ਆਉਣਾ ਜੀ ਤੇ ਤੁਹਾਨੂੰ ਵੀ ਹੁਣੇ ਮਿਲਾਉਂਦੇ ਆ। ਆਪਾਂ ਤਾਂ ਵੈਸੇ ਕਾਫੀ ਲੇਟ ਸੀਗੇ, ਬਟ ਫਿਰ ਵੀ ਸਹੀ ਰਿਹਾ ਕਿ ਉਹ ਅਜੇ ਤੱਕ ਬਾਹਰ ਨਹੀਂ ਆਏ। ਇੱਕ ਘੰਟਾ ਜਿਹੜਾ ਕਿ ਹੋ ਗਿਆ ਉਹਨਾਂ ਨੂੰ ਅੰਦਰ ਹੀ, ਵਿਦਇਨ 2-4 ਮਿੰਟ 5 ਮਿੰਟ ਮੈਨੂੰ ਲੱਗਦਾ ਉਹਨਾਂ ਨੇ ਬਾਹਰ ਆ ਜਾਣਾ।
ਚਲੋ ਜੀ, ਮਹਾਰਾਜ ਕਿਰਪਾ ਦੇ ਨਾਲ ਆਪਾਂ ਹੁਣ ਪਹੁੰਚੀਏ ਘਰ ਨੂੰ ਤੇ ਥੋੜਾ ਥੋੜਾ ਆਪਣਾ ਸਕੇਜੂਲ ਲੇਟ ਹੋ ਜਾਣਾ ਜਿੰਨੇ ਵਜੇ ਆਪਾਂ ਪਹੁੰਚਣਾ ਸੀਗਾ। ਰਵਿੰਦਰ ਸਿੰਘ ਨੂੰ ਕਹਿ ਦਈਏ ਅਲਵਿਦਾ। Thank you Ravinder, thank you. ਸੋ ਬਹੁਤ ਪਿਆਰ ਕੀਤਾ ਰਵਿੰਦਰ ਹੋਣਾਂ ਨੇ, ਸਾਰੀ ਫੈਮਿਲੀ ਨੇ। ਹੁਣ ਆਪਾਂ ਫਾਈਨਲੀ ਜਾ ਰਹੇ ਹਾਂ ਜੀ ਘਰ। ਸੋ ਜੈਂਤੀਪੁਰ ਵਾਲੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਮਾਣ ਬਖਸ਼ਿਆ ਜੀ। ਹੁਣ ਆਪਾਂ ਜਾ ਰਹੇ ਹਾਂ ਪਿੰਡ ਵੱਲ ਨੂੰ। ਹੋਪਫੁਲੀ ਆਪਾਂ ਹੁਣ ਰਸਤੇ 'ਚ ਨਾ ਰੁਕੀਏ, ਕਿਉਂਕਿ ਅਸੀਂ ਆਪਣੇ ਸਕੇਜੂਲ ਤੋਂ ਥੋੜਾ ਥੋੜਾ ਨਹੀਂ, ਕਾਫੀ ਲੇਟ ਹੋ ਚੁੱਕੇ ਹਾਂ। ਤੇ ਥੋੜਾ ਜਿਹਾ ਰਸਤਾ ਵੀ ਹੈਗਾ ਤੇ ਹਾਈਵੇ ਆ, ਬਟ ਰਸਤੇ ਦੇ ਵਿੱਚ ਨਾ ਕੁਛ ਇਦਾਂ ਦੇ ਡਿਵਾਈਡਰ ਜਿਹੇ ਬਣੇ ਨੇ ਜਿਹਦੇ ਕਰਕੇ ਦਿੱਕਤ ਆਉਂਦੀ ਹੈ, ਸਲੋ ਕਰਨਾ ਪੈਂਦਾ। ਬਟ ਹੋਪਫੁਲੀ ਇੱਥੋਂ ਅਸੀਂ ਸਿਰਫ 45 ਮਿੰਟ ਦੇ ਵਿੱਚ ਜਿਹੜਾ ਕਿ ਆਪਣੇ ਘਰ ਪਹੁੰਚ ਜਾਵਾਂਗੇ। ਆ ਰਹੀ ਜੀ ਫੀਲਿੰਗ, ਹੁਣ ਪ੍ਰੋਪਰ ਅਸੀਂ ਪੰਜਾਬ ਦੇ ਵਿੱਚ ਆ ਚੁੱਕੇ ਹਾਂ। ਇਹ ਆ ਜੀ ਸਾਡਾ ਪੰਜਾਬ। ਦੇਖੋ ਗੰਨਿਆਂ ਦੇ ਖੇਤ, ਇੱਧਰ ਕਣਕਾਂ ਹਰੀਆਂ ਭਰੀਆਂ ਹੋਈਆਂ ਨੇ। ਹੁਣ ਆਪਾਂ ਕਹਿ ਸਕਦੇ ਹਾਂ ਕਿ ਪ੍ਰੋਪਰ ਪੰਜਾਬ ਦੇ ਵਿੱਚ ਅਸੀਂ ਐਂਟਰ ਹੋ ਚੁੱਕੇ ਹਾਂ। ਉਹ ਦੇਖੋ ਸਰੋਂ ਉੱਗੀ ਪਈ ਆ ਤੇ ਗੰਦਲਾਂ ਵਾਲਾ ਛਕਾਂਗੇ ਜਾ ਕੇ ਸਾਗ ਤੇ ਜਾ ਕੇ ਆਪਣੇ ਖੇਤਾਂ 'ਚੋਂ ਲਿਆਵਾਂਗੇ ਪੁੱਟ ਕੇ ਗੰਨੇ। ਤੇ ਨਾਲੇ ਗੰਨੇ, ਕਈ ਲੋਕੀ ਕਹਿੰਦੇ ਆ ਗੰਨੇ ਖਾਵਾਂਗੇ ਤੇ ਕਈ ਲੋਕੀ ਕਹਿੰਦੇ ਆ ਗੰਨੇ ਚੂਪਾਂਗੇ। ਤੇ ਹੁਣ ਤੁਸੀਂ ਕਮੈਂਟ ਵਿੱਚ ਇਹ ਦੱਸਿਓ ਕਿ ਗੰਨੇ ਚੂਪਣਾ ਹੁੰਦਾ ਜਾਂ ਗੰਨੇ ਖਾਣਾ ਹੁੰਦਾ। ਤੇ ਸਾਰੇ ਬੰਨੇ ਖੇਤ ਹਰੇ ਭਰੇ, ਬੱਦਲ ਥੱਲੇ ਆਏ ਹੋਏ ਨੇ। ਤੇ ਅੱਜ ਤੇ ਕੁਦਰਤ ਨੂੰ ਵੀ ਪੂਰਾ ਚਾਅ ਚੜ੍ਹਿਆ ਜੀ ਸਾਡੇ ਆਉਣ ਦਾ, ਹੈ। ਕੁਦਰਤ ਪੂਰਾ ਸਾਥ ਦੇ ਰਹੀ ਆ ਤੇ ਸਾਨੂੰ ਵੀ ਪੂਰਾ ਚਾਅ ਚੜ੍ਹਿਆ ਹੋਇਆ ਵਾ ਕਿ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਆ ਤੇ ਅੱਜ ਜਿਹੜੀ ਜਰਨੀ ਸਾਡੀ ਸੰਪੂਰਨ ਹੋਣ ਵਾਲੀ ਆ। ਵਿਦਇਨ ਇੱਥੇ ਅੱਧੇ ਘੰਟੇ 'ਚ ਅਸੀਂ ਘਰੇ ਪਹੁੰਚ ਜਾਣਾ ਤੇ ਯਾਤਰਾ ਸਾਡੀ ਜਿਹੜੀ ਮਹਾਰਾਜ ਨੇ ਉੱਥੋਂ ਅਰਦਾਸ ਬੇਨਤੀ ਕਰਕੇ ਆਪਾਂ ਸ਼ੁਰੂ ਕੀਤੀ ਸੀ ਤੇ ਸੰਪੂਰਨ ਹੋ ਜਾਣੀ ਜੀ ਅੱਜ। ਆਪਾਂ ਪਹੁੰਚ ਗਏ ਹਾਂ ਇਸ ਟਾਈਮ, ਇਹ ਸਠਿਆਲੀ ਪੁਲ ਆ। ਇੱਥੋਂ ਲੈਫਟ ਸਾਈਡ ਗੁਰਦਾਸਪੁਰ ਆ ਤੇ ਇਧਰੋਂ ਰਾਈਟ ਆਪਣੇ ਹਰਗੋਬਿੰਦਪੁਰ ਆ, ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਦੀ ਦੂਸਰੀ ਜੰਗ ਹੋਈ ਸੀਗੀ। ਉਹ ਵੀ ਆਪਾਂ ਦਰਸ਼ਨਦਾਰ ਕਰਾਂਗੇ ਸਥਾਨ ਦੇ। ਫਿਲਹਾਲ ਇਸ ਜਰਨੀ ਜਿਹੜੀ ਸਾਡੀ ਸੰਪੂਰਨ ਹੋਣੀ ਆ ਆਪਣੇ ਘਰ ਜਾ ਕੇ, ਉਹਦਾ ਰਹਿ ਗਿਆ ਜੀ ਇੱਥੋਂ ਸਿਰਫ 2-3 ਕਿਲੋਮੀਟਰ ਹੋਰ, 2-3 ਕਿਲੋਮੀਟਰ ਜਾ ਕੇ ਆਪਣੀ ਜਿਹੜੀ ਯਾਤਰਾ ਸੰਪੂਰਨ ਹੋ ਜਾਣੀ ਆ। ਗ੍ਰਹਿ ਵਿਖੇ ਇਹ ਨਹਿਰ ਹਮੇਸ਼ਾ ਹੀ ਭਰੀ ਹੁੰਦੀ ਸੀ, ਬਟ ਹੁਣ ਤੇ ਇੱਥੇ ਪਾਣੀ ਹੈ ਹੀ ਨਹੀਂ, ਇਹ ਸੁੱਕੀ ਪਈ ਆ ਨਹਿਰ। ਤੇ ਬਹੁਤ ਖੂਬਸੂਰਤ ਇਹ ਜਿਹੜਾ ਏਰੀਆ ਸੀਗਾ। ਇੱਧਰਲੇ ਬੰਨੇ ਕਾਹਨੂੰਵਾਨ ਆ, ਜਿੱਥੇ ਛੋਟਾ ਘੱਲੂਘਾਰਾ ਹੋਇਆ। ਕਾਫੀ ਇਤਿਹਾਸ ਹੈ ਇਸ ਜਗ੍ਹਾ ਤੇ। ਨਾਲ ਹੀ ਅੱਗੇ ਕਾਦੀਆਂ ਵਾ, ਇੱਕ ਕਾਦੀਆਂ ਮਿਰਜ਼ੇ ਵਾਲੀ ਹੈ, ਇੱਕ ਕਾਦੀਆਂ ਉਹ ਹੈ ਜਿੱਥੇ ਸਾਰੇ ਕੇ ਮੁਸਲਿਮ ਕਮਿਊਨਿਟੀ ਆਉਂਦੀ ਆ। ਮੈਨੂੰ ਪੱਕਾ ਪਤਾ ਨਹੀਂ ਉਹਨਾਂ ਦਾ ਕਿਹੜਾ ਫੰਕਸ਼ਨ ਹੁੰਦਾ, ਬਟ ਕਾਫੀ ਜਿਹੜੇ ਕਿ ਪਾਕਿਸਤਾਨ ਤੋਂ ਹਰ ਸਾਲ ਇੱਥੇ ਮੁਸਲਿਮ ਭਾਈਚਾਰਾ ਆਉਂਦਾ ਹੈ ਆਪਣੇ, ਜਿੱਦਾਂ ਅਸੀਂ ਜਾਂਦੇ ਹਾਂ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ ਦਰਸ਼ਨ ਦਾਰਿਆਂ ਲਈ, ਉਹ ਵੀ ਆਪਣੇ ਆਉਂਦੇ ਨੇ ਇੱਥੇ ਸਥਾਨਾਂ ਤੇ। ਇੱਥੋਂ ਰਹਿ ਗਿਆ ਜੀ ਬਸ 3 ਕਿਲੋਮੀਟਰ ਹੋਰ ਆਪਣਾ ਪਿੰਡ ਵੜੈਚ।
ਤੇ ਆਹ ਜੇ ਜੀ ਸਾਡਾ ਪਿੰਡ, ਆਹ ਮੇਰਾ ਸਕੂਲ ਆ ਜੀ ਇੱਧਰਲੀ ਸਾਈਡ ਤੇ, ਸਰਕਾਰੀ ਸਕੂਲ, ਜਿੱਥੇ ਮੈਂ ਪੰਜਵੀਂ ਤੱਕ ਪੜ੍ਹਾਈ ਕੀਤੀ ਆ ਇਸ ਸਕੂਲ ਦੇ ਵਿੱਚ, ਸਰਕਾਰੀ ਮਿਡਲ ਸਕੂਲ ਵੜੈਚ। ਉਹ ਸਾਡੇ ਖੇਤ ਨੇ, ਉਹ ਸਾਡੀ ਬੰਬੀ ਆ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਆ। ਆਹ ਜਿੰਨੇ ਦੂਰ ਤੱਕ, ਉਹ ਪਰੇ ਤੱਕ ਸਾਡੇ ਖੇਤ ਆ, ਸਾਡੇ, ਮੇਰੇ ਤਾਇਆ ਜੀ ਹੋਣਾਂ ਦੇ, ਮੇਰੇ ਚਾਚਾ ਜੀ ਦੇ ਬੇਟੇ ਦੇ, ਸਾਰਿਆਂ ਦੇ ਖੇਤ ਆ ਇੱਥੇ। ਤੇ ਆਹ ਸਾਡੇ ਪਿੰਡ ਦਾ ਇੱਧਰ ਛੱਪੜ ਆ ਸਾਡੇ ਪਿੰਡ ਦਾ, ਤੁਹਾਨੂੰ ਦਿਖਾਉਂਦੇ ਆ। ਆਹ ਪਿੰਡ ਦਾ ਜਿਹੜਾ ਛੱਪੜ ਆ, ਉਹ ਤੇ ਸੁੱਕੇ ਯਾਰ, ਸਾਰਾ ਕੁਝ ਸੁੱਕਿਆ ਪਿਆ, ਨਹਿਰ ਸੁੱਕੀ ਪਈ, ਪਿੰਡ ਦਾ ਛੱਪੜ ਸੁੱਕਿਆ ਪਿਆ। ਇੱਥੇ ਮੱਛੀਆਂ ਮੁੱਛੀਆਂ ਰੱਖੀਆਂ ਹੁੰਦੀਆਂ ਸੀਗੀਆਂ। ਸਾਡੇ ਸਾਹਮਣੇ ਜਿਹੜੇ ਘਰ ਨੇ ਚਾਚਾ ਜੀ ਹੋਣੀ, ਪੱਪੂ ਚਾਚਾ ਜੀ ਹੋਣੀ ਨਾਂ ਉਹਨਾਂ ਦਾ। ਤੇ ਆਹ ਵਾ ਜੀ ਸਾਡਾ ਫਰੰਟ ਤੇ ਘਰ ਆਉਣ ਵਾਲਾ ਪਿੰਡ ਤੇ। ਤਾਰਾਂ ਤੂਰਾਂ ਮੈਨੂੰ ਲੱਗਦੀਆਂ ਨਹੀਂ ਕੋਈ ਡਿਸਟਰਬ ਕਰਨਗੀਆਂ। ਤੇ ਇਹ ਸਾਡਾ, ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਆਹ ਦੇਖੋ ਜੀ ਹਰਸਿਮਰਤ ਕੌਰ, ਆਹ ਦੇਖੋ ਮੇਰੇ ਲਈ ਕਿੰਨਾ ਪਿਆਰਾ ਗਿਫਟ ਬਣਾ ਕੇ ਲਿਆਈ ਆ। HarjeetSadventures ਜੋ ਮੇਰਾ ਲੋਗੋ ਚੱਲ ਰਿਹਾ ਏ, ਉਹਦਾ ਜਿਹੜਾ ਕਿੱਡਾ ਪਿਆਰਾ ਗਿਫਟ ਲਿਆ ਕੇ ਤੇ ਮੈਨੂੰ ਦਿੱਤਾ।
ਆ ਬੜੇ ਚਿਰਾਂ ਦੀ ਕਹਿ ਕੇ ਬਣਾਉਂਦੀ ਰਹਿੰਦੀ, ਕਹਿੰਦੀ ਮੈਂ ਬਣਾਣੀ, ਬਣਾਣੀ, ਬਣਾਣੀ।
ਓ, ਸੋ ਕਿਊਟ ਤੂੰ।
ਮੈਂ ਬਣਾ ਹੀ ਲਿਆ।
ਮੈਨੂੰ ਬੜਾ ਪਸੰਦ ਆਇਆ। Thank you so much, thank you. ਇਹ ਮੈਂ ਸਾਂਭ ਕੇ ਰੱਖਾਂਗਾ ਆਪਣੇ ਕੋਲ। ਤੇ ਬੜਾ ਸੋਹਣਾ ਬਣਾਇਆ, ਦੇਖੋ ਪੂਰਾ ਲੋਗੋ ਨੂੰ ਪੂਰਾ ਕਾਪੀ ਕਰ ਲਿਆ ਇਹਨੇ। ਸੋ ਇਹ ਬੱਚਿਆਂ ਦਾ ਪਿਆਰ ਹੁੰਦਾ ਜੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਹੁਤ thank you Bittu, thank you. ਆ ਜਾਓ, ਆ ਜਾਓ, ਆ ਜਾਓ। ਇੱਥੇ ਖਿਚਾਉਣੀ ਫੋਟੋ ਕਿ ਆ camper ਕੋਲ ਇੱਥੇ? ਇੱਥੇ? ਚਲੋ ਇੱਥੇ, ਇੱਥੇ ਖਿਚਾ ਲਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਸੋ ਇਹ ਸਾਡੇ ਨਗਰ ਦੀ ਨਵੀਂ ਪਨੀਰੀ ਆ, ਜਿਹੜੀ ਕਿ ਅਜੇ ਉੱਗਰ ਰਹੀ ਹੈ। ਜਿੱਦਾਂ ਆਪਾਂ ਇੱਥੋਂ ਬਚਪਨ ਤੋਂ ਉੱਠ ਕੇ ਅੱਜ ਇੰਨੇ ਕੁ ਤੁਸੀਂ ਮੁਕਾਮ ਤੇ ਸਮਝ ਲਓ ਕਿ ਮਹਾਰਾਜ ਨੇ ਪਹੁੰਚਾਇਆ ਵਾ ਕਿ ਅੱਜ ਸਾਰੇ ਪਿਆਰ ਕਰ ਰਹੇ ਆ। ਇਦਾਂ ਹੀ ਮੇਰੀ ਅਰਦਾਸ ਆ ਮਹਾਰਾਜ ਚਰਨਾਂ 'ਚ ਕਿ ਤੁਸੀਂ ਵੀ ਤਰੱਕੀਆਂ ਕਰੋ, ਤੁਹਾਨੂੰ ਵੀ ਜਿਹੜਾ ਇੰਨਾ ਹੀ ਪਿਆਰ ਤੇ ਇੰਨਾ ਸਤਿਕਾਰ ਮਿਲੇ ਸਾਰਿਆਂ ਨੂੰ। ਠੀਕ ਹੈ ਜੀ, ਆਪਣਾ ਨਾਮ ਦੱਸੋ ਸਾਰਿਆਂ ਨੇ, ਕੀ ਨਾਂ ਤੁਹਾਡਾ? ਹਰਪ੍ਰੀਤ ਸਿੰਘ।
ਇਕਬਾਲ ਸਿੰਘ।
ਇਕਬਾਲ ਸਿੰਘ।
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ। ਹੈਂ? ਸੁਖਬੀਰ ਸਿੰਘ। ਸੁਖਬੀਰ ਸਿੰਘ, ਸ਼ਾਬਾਸ਼। ਬਹੁਤ ਵਧੀਆ ਲੱਗਾ ਸਾਰਿਆਂ ਨੂੰ ਮਿਲ ਕੇ। ਪ੍ਰਸ਼ਾਦਾ ਆਪਾਂ ਛਕਦੇ ਆ, ਮਾਤਾ ਜੀ ਹੁਣਾਂ ਨੇ ਤਿਆਰ ਕਰਾਈ ਆ ਦਾਲ, ਆਲੂ ਗੋਭੀ, ਮਟਰ ਪਨੀਰ, ਦਹੀਂ ਤੇ ਨਾਲ ਜਰਦਾ। ਅਜੇ ਇਹ ਲੰਗਰ ਆ, ਕਿਉਂਕਿ ਸੰਗਤ ਸਾਰੀ ਆਈ ਹੈ, ਸੰਗਤ ਵਾਸਤੇ ਲੰਗਰ ਆ। ਜਿਹੜਾ ਆਪਣਾ ਫੇਵਰੇਟ ਆ ਉਹ ਮਾਤਾ ਜੀ ਲੱਗਦਾ ਕੱਲ੍ਹ ਪਹਿਰਾ ਸ਼ੁਰੂ ਕਰਨਗੇ ਸਾਗ ਮੱਕੀ ਦੀ ਰੋਟੀ ਵਾਲਾ। ਤੇ ਅੱਜ ਆਪਾਂ ਜਿਹੜਾ ਕਿ ਲੰਗਰ ਰੂਪੀ ਪ੍ਰਸ਼ਾਦੇ ਛਕਦੇ ਆ, ਜੋ ਸੰਗਤ ਸਾਰੀ ਛਕ ਰਹੀ ਆ। ਪ੍ਰਸ਼ਾਦਾ ਪਾਣੀ ਹੋ ਗਿਆ, ਹੁਣ ਅੰਦਰ ਪਤਾ ਨਹੀਂ ਕਿਹੜਾ ਨਵਾਂ ਸਰਪ੍ਰਾਈਜ਼ ਰੱਖਿਆ ਉਹਨਾਂ ਨੇ। ਆਜੋ ਮੈਂ ਵੀ ਦੇਖਦਾ ਤੇ ਤੁਹਾਨੂੰ ਵੀ ਦਿਖਾਉਂਦੇ ਆ। ਆਜੋ, ਕਰੋ ਫੋਲੋ ਜੀ। ਵਾਹ ਜੀ ਵਾਹ, ਕਿਆ ਬਾਤ। ਅੱਛਾ ਜੀ, ਅੱਛਾ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਜੀ, ਇਹ ਆਪਣੇ ਸਾਡੇ ਵੱਡੇ ਵੀਰ ਜੀ ਭਾਈ ਲਖਬੀਰ ਸਿੰਘ ਜੀ ਹੋਣਾਂ ਦਾ ਜਨਮ ਦਿਨ ਸੀਗਾ। ਉਹ ਜਨਮ ਦਿਨ ਤੇ ਆਪਾਂ ਪਹੁੰਚ ਨਹੀਂ ਸਕੇ ਕਿਉਂਕਿ ਆਪੇ ਹੀ ਰੋਕਿਆ ਸੀ ਇਹਨਾਂ ਨੇ। ਤੇ ਇਹ ਭੁਝੰਗ ਫੌਜ ਆਊਗੀ ਤੇ ਤਾਂ ਹੀ ਜਿਹੜਾ ਕਿ ਬਰਥਡੇ ਮਨਾਇਆ ਜਾਊਗਾ ਤੇ ਤਾਂ ਹੀ welcome ਮੇਰਾ ਹੋਊਗਾ। ਸੋ ਇਹ ਹੁਣ ਦੋ ਕੇਕ ਨੇ, ਇੱਕ ਕੇਕ ਆ ਰਣਤੇਗ ਸਿੰਘ ਜੀ ਦਾ, ਇੱਕ ਸਾਡੇ ਵੱਡੇ ਵੀਰ ਜੀ ਲਖਬੀਰ ਸਿੰਘ ਜੀ ਦਾ। ਸੋ ਇਹ ਜਿਹੜਾ ਇਹ ਪ੍ਰਬੰਧ ਸੀਗਾ ਅੰਦਰ, ਜਿਹੜਾ ਸਰਪ੍ਰਾਈਜ਼ ਕਹਿ ਰਹੇ ਸੀਗੇ। ਆਓ ਫਿਰ ਸਾਰੇ ਆਪਾਂ ਜਿਹੜਾ ਕੇਕ ਕੱਟਦੇ ਆਂ ਤੇ ਇਸ, ਚਲੋ ਜੀ, ਚਲੋ। ਇਹ ਸਾਡੇ ਜਨਮ ਦਿਨ ਜਦੋਂ ਵੀ ਜਿਹਦਾ ਮਰਜ਼ੀ ਹੋਵੇ ਨਾ, ਫੂਕ ਇਹ ਭਾ ਨਹੀਂ ਮਾਰਨੀ ਹੁੰਦੀ ਉੱਥੇ। ਹਾਂਜੀ। ਕੀ ਹੋ ਗਿਆ? ਇੱਧਰ ਵੀ ਜੈਕਾਰਾ। ਸਤਿ ਸ੍ਰੀ ਅਕਾਲ। ਵਾਹ ਜੀ ਵਾਹ। ਤੇ ਹੁਣ ਫਿਰ
ਕੱਟ, ਕੇਕ ਕੱਟ, ਕੇਕ ਕੱਟ।
ਇਹ ਕੱਟਣ 'ਚ ਐਕਸਪੀਰੀਅੰਸ ਆ, ਕੱਟਣ 'ਚ ਪੂਰਾ ਐਕਸਪੀਰੀਅੰਸ ਆ ਰਣਤੇਗ ਸਿੰਘ ਦਾ। ਉਹ ਵੀ ਕੱਟੂਗਾ ਦੋਨੇ।
ਦੋਵੇਂ ਕੱਟ ਦੋਵੇਂ।
ਆ ਲਓ ਇਧਰ।
ਹਾਂ।
ਵੀਰ ਜੀ ਲਓ। ਚਲੋ ਵੀ ਹੁਣ ਆਪਾਂ ਏਦਾਂ ਕਰੀਏ, ਸਾਰੇ ਬੱਚਿਆਂ ਨੂੰ ਕੇਕ ਜਿਹੜਾ ਵਧੀਆ ਤਰੀਕੇ ਨਾਲ ਕੱਟ ਕੇ ਸਾਰਿਆਂ ਨੂੰ ਖਵਾਓ ਤੁਸੀਂ। ਅੱਛਾ ਜੀ, ਬਰਥਡੇ ਕੇਕ ਵੀ ਹੋ ਗਿਆ, ਸਾਰਾ ਕੁਝ ਹੋ ਗਿਆ। ਹੁਣ ਆਪਾਂ ਚੱਲਦੇ ਆਂ ਬਾਹਰ, ਜੋ ਕਿ ਛੋਟੇ ਛੋਟੇ ਬੱਚਿਆਂ ਨੂੰ ਕੁਝ ਇੱਕ ਗਿਫਟ ਦਿੰਦੇ ਆ ਜਾ ਕੇ, ਉਹਨਾਂ ਨੂੰ ਦਿੰਦੇ ਆ ਆਪਾਂ ਕੁਝ ਚਾਕਲੇਟਸ। ਆਜੋ ਚੱਲੀਏ ਆਪਾਂ ਬਾਹਰ ਫਿਰ।
ਓਏ ਬੱਲੇ ਬੱਲੇ, ਹੁਣ ਪਤਾ ਤੁਹਾਨੂੰ ਕੀ ਮਿਲਣਾ ਵਾ ਤੁਹਾਨੂੰ ਸਾਰਿਆਂ ਨੂੰ? ਗੈਸ ਕਰੋ ਕੀ ਮਿਲੂਗਾ ਤੁਹਾਨੂੰ ਸਾਰਿਆਂ ਨੂੰ? ਕੀ ਮਿਲਣਾ ਸਾਰਿਆਂ ਨੂੰ? ਹੈਂ? ਸਕੂਟਰ ਤੇ ਮਿਲੇਗਾ, ਕੁਝ ਹੋਰ ਵੀ ਮਿਲੇਗਾ। ਵੇਟ, ਇੱਥੇ ਰੁਕੋ, ਕੁਝ ਮਿਲਣ ਲੱਗਾ ਜੇ ਤੁਹਾਨੂੰ, ਬੜੀ ਪਿਆਰੀ ਚੀਜ਼ ਹੈ। ਵੇਟ ਕਰੋ ਹੁਣ ਸਾਰਿਆਂ ਨੂੰ, ਵੇਖਿਓ। ਇਹ ਚਾਕਲੇਟ। ਕਿੰਨੇ ਕਿੰਨੇ ਖਾਣੀ ਚਾਕਲੇਟ? ਕੌਣ, ਕਿਹਨੂੰ ਕਿਹਨੂੰ ਪਸੰਦ ਹੈ ਚਾਕਲੇਟ? ਸਾਰਿਆਂ ਨੂੰ? ਚਲੋ ਫਿਰ ਆਪਾਂ ਚਾਕਲੇਟ ਖੋਲੀਏ। ਅੱਛਾ, ਆ ਲਓ ਜੀ, ਲਓ ਜੀ, ਫੜੋ ਫਿਰ ਚਾਕਲੇਟ। ਇਹ ਸਾਰਿਆਂ ਨੂੰ ਆ ਜਾਏਗੀ। ਆ ਗਈ, ਆ ਗਈ, ਸਾਰਿਆਂ ਨੂੰ ਆ ਗਈ, ਆ ਗਈ, ਆ ਗਈ, ਆ ਗਈ।
ਲੈ ਲਈ।
ਲੈ ਲਈ? ਸਾਰਿਆਂ ਨੂੰ ਆ ਗਈ। ਹੁਣ ਡਬਲ ਕਿਹਨੇ ਲੈਣੀ ਹੈ? ਸਭ ਤੋਂ ਪਿਆਰਾ ਕੌਣ ਆ? ਦੱਸੋ, ਹੱਥ ਖੜਾ ਕਰੋ, ਉਹਨੂੰ ਡਬਲ ਮਿਲੂਗੀ। ਚਲੋ।
ਇਹ ਦੋਨੇ।
ਚਲੋ, ਇਹਨੂੰ ਦੋ, ਸਭ ਤੋਂ ਪਿਆਰੇ। ਆ ਲਓ ਡਬਲ, ਦੋ ਦੋ। ਆ ਲਓ ਦੋ ਦੋ। ਚਲੋ ਜੀ, ਠੀਕ ਹੈ, ਹੁਣ ਸਾਰੇ ਖਾਓ, ਖਾ ਕੇ ਆਨੰਦ ਲਓ। ਇੱਕ ਵਾਰੀ ਜੈਕਾਰਾ ਛੱਡੋ ਸਾਰਿਆਂ ਨੇ ਇਕੱਠੇ।
ਬੋਲੇ
ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਪਹੁੰਚ ਗਏ ਹਾਂ ਹੁਣ ਆਪਣੇ ਗ੍ਰਹਿ ਵਿਖੇ। ਇੱਥੇ ਆਪਾਂ ਹੁਣ ਅੱਜ ਦਾ ਵਲੌਗ ਤੇ ਇਸ ਜਰਨੀ ਨੂੰ ਅਸੀਂ ਐਂਡ ਕਰਨਾ ਚਾਹਾਂਗੇ। ਆਸਟਰੀਆ ਤੋਂ ਜਰਨੀ ਸ਼ੁਰੂ ਹੋਈਗੀ। ਆਸਟਰੀਆ ਤੋਂ ਲੈ ਕੇ Switzerland, Italy, Slovenia, Croatia, Bosnia, Montenegro, Albania, Greece, Turkey, Iran, Pakistan ਤੇ ਇੰਡੀਆ। ਫਾਈਨਲੀ ਸਤਿਗੁਰੂ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਇੰਡੀਆ 'ਚ ਐਂਟਰ ਹੋ ਕੇ ਅੱਜ ਆਪਣੇ ਗ੍ਰਹਿ ਵਿਖੇ ਪਹੁੰਚ ਗਏ ਹਾਂ। ਤੇ ਜੋ ਕਿ ਸਾਡੇ ਪਿੰਡ ਵਾਲਿਆਂ ਨੇ, ਸਾਡੇ ਨਗਰ ਵਾਸੀਆਂ ਨੇ ਇੰਨਾ ਜੋ ਕਿ ਪਿਆਰ ਸਤਿਕਾਰ ਕੀਤਾ, ਮੈਂ ਸਾਰੇ ਸਾਡੇ ਵੜੈਚ ਪਿੰਡ ਦੇ ਸਾਰੇ ਨਗਰ ਵਾਸੀਆਂ ਦਾ, ਮੇਰੀ ਸਾਰੀ ਫੈਮਿਲੀ ਦਾ, ਮੇਰੇ ਬ੍ਰਦਰ ਭਾਈ ਲਖਬੀਰ ਸਿੰਘ, ਮੇਰੇ ਜੀਜਾ ਜੀ ਭਗਵੰਤ ਸਿੰਘ, ਮੇਰੇ ਮਾਤਾ ਜੀ, ਸਾਰੀਆਂ ਭੈਣਾਂ ਦਾ, ਜੇ ਮੈਂ ਨਾਂ ਲੈਣ ਲੱਗਾ ਤੇ ਕਿਤੇ ਕੋਈ ਨਾਰਾਜ਼ ਨਾ ਹੋ ਜਾਵੇ। ਸਾਡਾ ਸਾਰਾ ਨਗਰ, ਸਾਡੇ ਸਾਰੇ ਚਾਚੇ, ਤਾਏ, ਸਾਰੇ ਉਹਨਾਂ ਦੇ ਮੁੰਡੇ, ਨੌਜਵਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਮੇਰੀ ਜਰਨੀ ਸਟਾਰਟਿੰਗ ਦੌਰਾਨ ਮੇਰੇ ਨਾਲ ਖੜੇ ਸਨ, ਆਸਟਰੀਆ ਤੋਂ ਲੈ ਕਰਕੇ ਆਸਟਰੀਅਨ ਸਾਰਿਆਂ ਦਾ ਧੰਨਵਾਦ। ਆਸਟਰੀਆ ਤੋਂ ਲੈ ਕੇ ਇੱਥੋਂ ਤੱਕ ਜਿਨ੍ਹਾਂ ਜਿਨ੍ਹਾਂ ਨੇ ਵੀ ਸਾਥ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਟਾਈਮ ਹੁਣ ਵਾ ਇਹ ਜੋ ਅਸਤਬਾਜੀ ਲੈ ਕੇ ਆਏ ਨੇ, ਕਹਿੰਦੇ ਕਿ ਇਹ ਭਾਜੀ ਹੁਣ ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਰਹਿੰਦਾ ਸੀਗਾ। ਆਹ ਦੇਖੋ, ਇਹ ਇਹਨਾਂ ਦਾ ਕਾਰਜ ਆ ਜਿਹੜੇ ਕਹਿੰਦੇ ਕਿ ਸਰਪ੍ਰਾਈਜ਼ ਰਹਿੰਦਾ ਉਹ ਚਲਾਉਣਾ, ਤੇ ਸਰਪ੍ਰਾਈਜ਼ ਤੁਹਾਡਾ ਚੱਲਣ ਨਹੀਂ ਡਿਆ, ਕੀ ਗੱਲ ਆ? ਇਹ ਠੁੱਸ ਨਾ ਹੋ ਜਾਵੇ ਕੰਮ। ਨਹੀਂ, ਨਹੀਂ। ਹਾਂਜੀ, ਇੱਥੇ ਰੱਖ। ਵਾਹ ਜੀ ਵਾਹ, ਕਿਆ ਬਾਤ। ਇਹ ਪਿਆਰਾ ਤੋਹਫਾ ਵੀਰ ਵੱਲੋਂ ਮੈਨੂੰ। ਆਹ ਦੇਖੋ, ਹੈਗਾ ਜਨਮ ਦਿਨ ਵੀਰ ਜੀ ਦਾ ਇਹ, ਪਰ ਤੋਹਫਾ ਮੈਨੂੰ ਮਿਲ ਰਿਹਾ ਹੈ। ਇਹ ਮੇਰੇ ਵਾਸਤੇ ਕਿ ਰਣਤੇਗ ਵਾਸਤੇ? ਦੋਵਾਂ ਵਾਸਤੇ ਆ। ਇਹ ਦੋਨਾਂ ਵਾਸਤੇ ਹੋ, ਤੇਰੇ ਵਾਸਤੇ ਵੀ ਤੇ ਮੇਰੇ ਵਾਸਤੇ ਵੀ।
ਯਾ।
ਆਹ ਦੇਖ ਲਓ ਨੌਜਵਾਨਾਂ ਦੇ ਕੰਮ। ਇਹ ਇੰਨਾ ਚਾਅ ਚੜ੍ਹਿਆ ਤੁਹਾਨੂੰ, ਦੇਖਿਓ ਯਾਰ, ਹੱਥ ਹੁੱਥ ਨਾ ਸੜਾ ਲਿਓ ਕਿਤੇ। ਹਾਂ, ਇਹ ਕੋਈ ਰੱਖ ਲਓ ਬੋਤਲ ਬਾਤਲ ਥੱਲੇ।
ਬੋਤਲ ਹੈਗੀ।
ਇਹ ਉਹ ਇਦਾਂ ਚਲਾਉਣ ਲੱਗਾ ਈ। ਓਏ ਨਾ, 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 ਨਹੀਂ, ਨਹੀਂ, ਏਦਾਂ ਨਹੀਂ ਯਾਰ, ਹੱਦ ਆ ਯਾਰ। ਦੇਖ ਲਓ ਕੰਮ ਇਹਨਾਂ ਦੇ, ਨਿਆਣਿਆਂ ਦੇ। ਹੱਥ ਛੁਡਾ ਲਾ ਭਾਵੇਂ। ਤੇਰਾ ਭਲਾ।
ਚੱਲ ਆ ਹੈਪੀ।
ਸੜਿਆ ਤਾਂ ਨਹੀਂ ਕੁਛ?
ਨਹੀਂ, ਨਹੀਂ ਭਾਜੀ।
ਨਾ, ਬਚ ਗਿਆ ਇਹ।
ਹਾਂ ਦੇਖ। ਬਸ ਹੁਣ ਹੱਥ ਨਾ ਛੁਡਾ ਲਈਂ ਯਾਰ। ਹਾਂ।
ਕਹਿੰਦਾ ਚਲਾਉਣੀ ਆ ਏਦਾਂ ਵਾ।
ਅੱਛਾ।
ਚਲਾਈ ਜਾਂਦੇ ਏਦਾਂ।
ਅੱਛਾ। ਦੇਖੀਂ। ਵਾਹ ਵੀ ਵਾਹ। ਚਲੋ ਬਸ ਕਰੋ ਹੁਣ, ਬਸ ਕਰੋ। ਹਾਂ, ਠੀਕ ਆ ਵੀ, ਕਿੱਦਾਂ ਕੱਪੜੇ ਕੁਪੜੇ ਸਹੀ ਆ? ਕੋਈ ਸੜਿਆ ਤਾਂ ਨਹੀਂ ਕੁਛ? ਚਲੋ ਫਿਰ ਇਹਨਾਂ ਕਹੋ ਸਾਰਿਆਂ ਨੂੰ, till then see you in the next video ਕਹੋ। ਚਲੋ। ਲਓ ਜੀ, ਸਾਰੇ ਸ਼ਰਮਾ ਗਏ ਆ ਹੁਣ ਮੁੰਡੇ। ਇਹ ਕੋਈ ਨਹੀਂ। ਹਾਂ ਜੀ, ਕੱਲ੍ਹ ਨੂੰ ਮਿਲਦੇ ਆ 10 ਵਜੇ ਜੀ। Take care, good night.